ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਮੈਂ ਪਿੰਡ ਨੱਥੂਵਾਲ ਦੀ ਸਰਪੰਚ, ਮੇਰਾ ਨਾਮ ਅਨੁਪਮ ਅਤੇ ਮੇਰੇ ਪੰਚਾਂ ਦਾ ਨਾਮ ਹੈਗਾ ਸ਼੍ਰੀ ਨਰਦੇਵ ਸਿੰਘ ਰਾਣਾ ਅਤੇ ਕਰਮਚੰਦ ਰਾਣਾ, ਸ਼ਸ਼ੀ ਕੁਮਾਰੀ ਅਤੇ ਰਾਮ ਕੌਰ ਅਤੇ ਇੱਕ ਹੈਗੇ ਆ, ਹਾਂ, ਸੁਰੇਸ਼ ਕੁਮਾਰ ਜੀ।
ਇਹੋ ਜਿਹੇ ਕਿਹੜੇ ਮੁੱਦੇ ਜਿਹੜੇ ਮੁੱਦਿਆਂ ਦੇ ਆਧਾਰ 'ਤੇ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੇ?
ਹਾਂਜੀ, ਇਹ ਸਾਡੇ ਪਿੰਡ ਦੇ ਤਿੰਨ ਚਾਰ ਮੁੱਦੇ ਹੈ ਜਿਹੜੇ ਮੇਨ, ਮਤਲਬ ਜਿਹਦੇ ਆਧਾਰ 'ਤੇ ਵੀ ਅਸੀਂ ਵੋਟਾਂ 'ਚ ਖੜ੍ਹੇ ਹੋਏ ਸੀਗੇ। ਹੁਣ ਸਾਡੀ ਪਹਿਲੀ ਪ੍ਰੈਫਰੈਂਸ ਇਹੀ ਹੋਏਗੀ ਵੀ ਪਹਿਲੇ ਉਹਨਾਂ ਨੂੰ ਹੱਲ ਕੀਤਾ ਜਾਏ। ਇੱਕ ਤਾਂ ਦੋ ਚਾਰ ਗਲੀਆਂ ਦਾ ਹੈਗਾ ਕੰਮ, ਇੱਕ ਗਰਾਊਂਡ ਦਾ ਅਤੇ ਇੱਕ ਦੋ ਹੋਰ ਕੰਮ ਹੈਗੇ ਆ।
ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਜਿਹਨਾਂ ਨੇ ਤੁਹਾਨੂੰ ਜਿੱਤ ਪ੍ਰਾਪਤ ਕਰਾਈ?
ਹਾਂ, ਇਹੀ ਪਿੰਡ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹੈ ਕਿ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮਤਲਬ ਸਾਡੇ 'ਤੇ ਇੰਨਾ ਯਕੀਨ ਕਰਕੇ ਅਤੇ ਸਾਨੂੰ ਜਿੱਤ ਦੇ ਨਾ ਜਿੱਤ ਦੇ ਲਾਗੇ ਪਹੁੰਚਾਇਆ। ਲਾਗੇ ਕੀ, ਮਤਲਬ ਜਿੱਤ ਹੀ ਦਵਾਈ, ਪਰ ਸਾਰਾ ਉਹਨਾਂ ਦੇ ਸਹਿਯੋਗ ਨਾਲ ਹੀ ਸਭ ਕੁਝ ਹੋਇਆ। ਹੋਰ ਹੋਰ ਜੋ ਪਿੰਡ ਦਾ ਵਿਕਾਸ ਕੀਤਾ ਜਾਏਗਾ, ਉਹ ਸਭ ਕੁਝ ਪਿੰਡ ਪਿੰਡ ਵਾਲਿਆਂ ਵਾਸਤੇ ਅਤੇ ਪਿੰਡ ਲਈ ਹੀ ਕੀਤਾ ਜਾਏਗਾ। ਜਿਹੜੇ ਕੰਮ ਪਹਿਲੇ ਨਹੀਂ ਹੋਏ ਹੈਗੇ, ਉਹ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹ ਮਤਲਬ ਇਸ ਪੰਜਾਂ ਸਾਲਾਂ 'ਚ ਅਸੀਂ ਪੂਰੇ ਕਰ ਦਈਏ ਅਤੇ ਹੋਰ ਜਿਹੜੀ ਕੋਈ ਮਤਲਬ ਪ੍ਰੋਬਲਮ ਕਿਸੇ ਨੂੰ ਹੋਏਗੀ, ਉਹ ਵੀ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਅ ਜੀ, ਮੇਰਾ ਪਿੰਡ ਕੋਲੀਆਂ ਚਾਰ ਸੌ ਅਠਾਰਾਂ ਜੀ। ਬਾਕੀ ਆਪਣੇ ਚੁਣਾਵ ਹੋਇਆ ਜੀ।
ਤੁਹਾਡਾ ਨਾਮ ਕੀ ਹੈ?
ਡੇਵਿਡ ਮਸੀਹ, ਪਿੰਡ ਕੋਲੀਆਂ ਚਾਰ ਸੌ ਅਠਾਰਾਂ। ਅਤੇ ਆਪਣੇ ਮੈਨੂੰ ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ ਜੀ ਬਹੁਤ ਵਧੀਆ ਤਰੀਕੇ ਨਾਲ, ਅਤੇ ਇਹਨਾਂ ਦੀ ਆਸ ਪੂਰੀ ਹੈ ਜੀ ਮੇਰੇ 'ਤੇ। ਬਾਕੀ ਅਸੀਂ ਵੀ ਪੂਰਾ ਸਹਿਯੋਗ ਦੇਵਾਂਗੇ ਜੀ। ਕੋਈ ਆਪਣੇ ਪਿੰਡ ਦਾ ਵਿਕਾਸ ਹਰ ਕੰਮ ਕਰਾਂਗੇ ਰਲ ਮਿਲ ਕੇ ਜੀ, ਸਾਰਿਆਂ ਨਾਲ ਸਹਿਮਤੀ ਨਾਲ ਜੀ।
ਤੁਹਾਡੇ ਕਿਹੜੇ ਕਿਹੜੇ ਮੈਂਬਰ ਤੁਹਾਡੇ ਨਾਲ?
ਮੈਂਬਰ ਸਾਡੇ ਹੈਗੇ ਆ ਜੀ, ਇੱਕ ਸਰੂਪ ਕੁਮਾਰ, ਕੁਲਵਿੰਦਰ ਸਿੰਘ, ਮਲਕੀਤ ਮਸੀਹ ਅਤੇ ਆਪਣੇ ਮਨੀਰ ਮਸੀਹ ਮੇਸੀ, ਪੰਜ ਮੈਂਬਰ ਆ ਜੀ।
ਕੋਈ ਇਹੋ ਜਿਹੇ ਮੁੱਦੇ ਹੈ ਪੁਰਾਣੇ ਜਿਹੜੇ ਲਟਕਦੇ ਹੋਣ, ਨਾ ਪੂਰੇ ਕੀਤੇ ਹੋਣ ਪਿਛਲੀਆਂ ਪੰਚਾਇਤਾਂ ਨੇ, ਉਹਨਾਂ ਦੇ ਉਦਾਹਰਨ 'ਤੇ ਤੁਸੀਂ ਖੜ੍ਹੇ ਹੋਏ?
ਮੁੱਦੇ ਤਾਂ ਬੜੇ ਆ ਜੀ। ਸਾਡੇ ਪਿੰਡ ਨੂੰ ਆਪਣੇ ਪਾਣੀ ਦਾ ਨਿਕਾਸ ਹੈ ਨਹੀਂ ਕੋਈ ਜੀ, ਅਤੇ ਬਾਕੀ ਪਾਣੀ ਦੀ ਬਹੁਤ ਤੰਗੀ ਆ ਅਤੇ ਕਈ ਕੰਮ ਆ ਪਿੰਡ ਦੇ ਜਿਹੜੇ ਕਰਾਉਣ ਵਾਲੇ ਆ। ਇਸ ਕਰਕੇ ਅਸੀਂ ਵੀ ਮੁੱਦਾ ਚੁੱਕਿਆ ਵੀ ਅਸੀਂ ਕੰਮ ਕਰਵਾਉਣੇ ਆ ਜੀ ਇਹ।
ਬਾਕੀ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਜੀ, ਬਹੁਤ ਸਹਿਯੋਗ ਦਿੱਤਾ ਜੀ ਇਹਨਾਂ ਨੇ। ਇਹਨਾਂ ਦੇ ਕਰਕੇ ਹੀ, ਇਹਨਾਂ ਦੀਆਂ ਇਹਨਾਂ ਨੇ ਸਹਿਯੋਗ ਦਿੱਤਾ ਅਤੇ ਆਪਾਂ ਸਰਪੰਚ ਦੇ ਖੜ੍ਹੇ ਹੋਏ ਅਤੇ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਜੀ।
ਮੈਂ ਅਵਤਾਰ ਸਿੰਘ, ਪਤਨੀ ਕੁਲਦੀਪ ਕੌਰ, ਜਿਹੜੇ ਸਰਪੰਚ ਬਣੇ ਨੇ ਪਿੰਡ ਠਾਕੁਰ ਦੁਆਰਾ, ਅਤੇ ਮੇਰੇ ਮੈਂਬਰ
ਗਰਮੀ।
ਗੁਰਮੀਤ ਕੌਰ, ਜੁਗਲ ਕਿਸ਼ੋਰ, ਕਸ਼ਮੀਰੀ ਲਾਲ। ਅਸੀਂ ਪਿੰਡ ਦੇ ਸੁਧਾਰ ਵਾਸਤੇ ਸਰਪੰਚੀ ਵਾਸਤੇ ਖੜ੍ਹੇ ਹਾਂ।
ਤੁਸੀਂ ਚੋਣ ਮੈਦਾਨ 'ਚ ਉਤਰੇ, ਕਿਹੜੇ ਇਹੋ ਜਿਹੇ ਕੋਈ ਮੁੱਦੇ ਸੀ ਪੁਰਾਣੇ ਲਟਕਦੇ ਹੋਏ ਜਿਹੜੇ ਪਹਿਲਾਂ ਸਰਪੰਚ ਨੇ ਨਾ ਪੂਰੇ ਕੀਤੇ ਹੋਣ?
ਸਾਡੇ ਪਿੰਡ ਦਾ ਵਿਕਾਸ ਪੂਰਾ ਬਾਕੀ ਹੈ ਜੀ, ਸੀਵਰੇਜ ਦਾ, ਬਾਕੀ ਲਾਈਟਾਂ ਦਾ, ਬਾਕੀ ਆਪਣਾ ਗਲੀਆਂ ਦਾ ਵੀ ਬਾਕੀ ਹੈ ਜੀ।
ਕੋਈ ਹੋਰ ਨਵੀਂ ਜਨੇ ਜਨਰੇਸ਼ਨ ਵਾਸਤੇ ਕੋਈ ਖੇਡ ਮੈਦਾਨ ਦਾ ਕੋਈ ਜਾਂ ਹੋਰ?
ਖੇਡ ਮੈਦਾਨ ਦਾ, ਹਾਂਜੀ, ਖੇਡ ਖੇਡ ਮੈਦਾਨ ਵਾਸਤੇ ਗਰਾਊਂਡ ਨਹੀਂ ਸਾਡੇ ਪਿੰਡ 'ਚ ਵੀ ਹੋਣਾ ਚਾਹੀਦਾ।
ਉਹ ਤੁਸੀਂ ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੂੰ ਜਿਨ੍ਹਾਂ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ?
ਹਾਂਜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।